ਪਹਿਲਾਂ ਲੜਾਈਆਂ ਹੁੰਦੀਆਂ ਸੀਗੀਆਂ ਜ਼ਮੀਨਾਂ ਪਿੱਛੇ, ਕਸਬਿਆਂ ਪਿੱਛੇ, ਹੈ ਨਾ, ਇਹ ਚੀਜ਼ਾਂ ਪਿੱਛੇ, ਜੱਟਾਂ ਦੀਆਂ ਲੜਾਈਆਂ। ਹੁਣ ਕਾਹਦੀ ਲੜਾਈ ਆ? ਤੁਸੀਂ ਮੋੜ ਤੋਂ ਲੰਘੋ, ਤੁਹਾਨੂੰ ਕੋਈ ਪਿੱਛੋਂ ਹੋਰਨ ਮਾਰੀ ਜਾਵੇ, ਬੰਦਾ ਉੱਤਰ ਕੇ ਚਪੇੜ ਮਾਰ ਦਿੰਦਾ।
ਮਤਲਬ ਕਹਿਣ ਦਾ ਭਾਵ ਹੈ ਜਾ.ਨ ਲੈਣੀ ਐਨੀ ਸੌਖੀ ਆ ਬੰਦੇ ਨੂੰ ਵੀ ਰਾਹ ਚੱਲਦੇ ਕਿਸੇ ਨੂੰ ਵੀ ਮਾਰ ਦਵੋ।
ਅੱਜ ਦੇ ਟਾਈਮ ਦੇ ਵਿੱਚ ਲੋਕਾਂ ਨੂੰ ਨਾ, ਜੇ ਤੁਹਾਨੂੰ ਪੰਜਾਬੀ ਭਾਸ਼ਾ 'ਚ ਕਹਾਂ ਤੇ ਪੰਪ ਮਿਲਣ ਲੱਗ ਗਏ ਨੇ। ਕਹਿੰਦੇ ਫੁੱਟਬਾਲ ਨੂੰ ਤਾਂ ਲੱਤਾਂ ਪੈਂਦੀਆਂ ਨੇ ਕਿਉਂਕਿ ਅੰਦਰ ਬਹੁਤ ਜ਼ਿਆਦਾ ਹਵਾ ਭਰੀ ਹੋਈ ਆ। ਕਿ ਇੱਦਾਂ ਦੇ ਕੰਮਾਂ ਨੂੰ ਕੀ ਪ੍ਰੇਜ਼ ਮਿਲਦੀ ਆ? ਬਸ ਉਹੀ ਆ ਨਾ, Patience Level ਬਹੁਤ ਘੱਟ ਆ ਅੱਜ।
Punjabi Link Media ਦੇਖਣ ਵਾਲੇ ਤਮਾਮ ਸਰੋਤਿਆਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਤੁਹਾਡਾ ਦੋਸਤ ਗਗਨ ਸ਼ਰਮਾ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਨੌਜਵਾਨ ਪੀੜ੍ਹੀ ਨੂੰ ਲੈ ਕੇ। ਤੁਸੀਂ ਆਏ ਦਿਨ ਖਬਰਾਂ ਦੇਖਦੇ ਹੋਣੇ ਕਿ ਕਿਸੇ ਸ਼ਹਿਰ ਦੇ ਵਿੱਚ, ਕਿਸੇ ਗਲੀ ਦੇ ਵਿੱਚ, ਕਿਸੇ ਸੂਬੇ ਦੇ ਵਿੱਚ ਕੋਈ ਨਾ ਕੋਈ ਆਪਸੀ ਝਗੜਿਆਂ ਦੇ ਕਰਕੇ ਕਤਲੇਆਮ ਹੋ ਰਹੇ ਨੇ, ਲੜਾਈ ਝਗੜੇ ਹੋ ਰਹੇ ਨੇ। ਗੱਲਬਾਤ ਕਰਾਂਗੇ ਕਿਉਂ ਅੱਜ ਦੀ ਪੀੜ੍ਹੀ ਇੰਨੀ ਪੇਸ਼ੈਂਸ ਲੈਸ ਹੁੰਦੀ ਜਾ ਰਹੀ ਹੈ ਕਿ ਇੱਕ ਦੂਜੇ ਨੂੰ ਸਹਾਰਦੇ ਵੀ ਨਹੀਂ ਹੈਗੇ। ਜੇ ਰਾਹ ਜਾਂਦੇ ਕੋਈ ਘੂਰੀ ਵੀ ਵੱਢ ਜਾਂਦਾ ਤਾਂ ਵੀ ਲੜਾਈ ਹੋ ਜਾਂਦੀ ਹੈ, ਜੇ ਰਾਹ ਜਾਂਦੇ ਕੋਈ ਗਾਲ ਵੀ ਕੱਢ ਦਿੰਦਾ ਤਾਂ ਵੀ ਅਗਲੇ ਗਲੋਂ ਫੜ ਲੈਂਦੇ ਆ। ਸੋ ਮੇਰੇ ਨਾਲ ਨੌਜਵਾਨ ਆਗੂ ਯਸ਼ ਮੌਜੂਦ ਰਹਿਣਗੇ, ਉਹਨਾਂ ਦੇ ਸਾਥੀ ਵੀ ਨਾਲ ਮੇਰੇ ਮੌਜੂਦ ਰਹਿਣਗੇ। ਗੱਲਾਂ ਬਾਤਾਂ ਕਰਾਂਗੇ ਔਰ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿਉਂ ਅੱਜ ਦੀ ਪੀੜ੍ਹੀ ਦੇ ਵਿੱਚ ਪੇਸ਼ੈਂਸ ਘੱਟਦੇ ਜਾ ਰਹੇ ਨੇ, ਕਿਉਂ ਅੱਜ ਦੀ ਪੀੜ੍ਹੀ ਇੰਨੇ ਮਾੜੇ ਹਾਲਾਤਾਂ ਵਿੱਚ ਜਾ ਰਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਸਲਾਂ ਖਤਮ ਹੋ ਜਾਣਗੀਆਂ ਜੇ ਇਸੇ ਤਰੀਕੇ ਦੇ ਨਾਲ ਕੰਮ ਚੱਲਦਾ ਰਿਹਾ ਇੱਥੇ। ਯਸ਼, ਬਹੁਤ ਬਹੁਤ ਸਵਾਗਤ ਹੈ ਜੀ।
ਜੀ, ਪਹਿਲਾਂ ਤਾਂ ਪੰਜਾਬੀ ਲਿੰਕ ਚੈਨਲ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜੈ ਹਿੰਦ ਸਾਰਿਆਂ ਨੂੰ।
ਹੂੰ
ਤੇ ਜਿਵੇਂ ਕਿ ਤੁਹਾਨੂੰ ਪਤਾ ਕਿ ਮੈਂ ਆਪਣਾ ਯਸ਼ ਤੇ ਮੈਂ ਗੱਲਬਾਤ ਕਰਾਂਗਾ ਅੱਜ ਉਸੇ ਟੌਪਿਕ ਤੇ ਜਿਸ ਟੌਪਿਕ ਤੇ ਸਰ ਨੇ ਇੰਟਰੋਡਿਊਸ ਕੀਤਾ ਵਾ ਕਿ ਕਿਉਂ ਜਨਤਾ ਦੇ ਵਿੱਚ ਪੇਸ਼ੈਂਸ ਖਤਮ ਹੋ ਰਿਹਾ ਹੈ ਨਾ, ਕਿ ਨਿੱਕੀਆਂ ਨਿੱਕੀਆਂ ਗੱਲਾਂ ਤੇ ਲੜਾਈਆਂ।
ਹੂੰ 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 ਬਿਲਕੁਲ। ਹੂੰ
ਕਿ ਪਹਿਲਾਂ ਆਪਾਂ ਦੇਖਦੇ ਆਏ ਹਾਂ, ਸਾਡੇ ਘਰ ਦੇ ਸਾਨੂੰ ਨਿੱਕੇ ਹੁੰਦੇ ਸਿਖਾਉਂਦੇ ਸੀ। ਸਾਡੀਆਂ ਨਾ ਜਦੋਂ ਉਮਰਾਂ ਵੱਡੀਆਂ ਹੋ ਜਾਂਦੀਆਂ ਨੇ, ਆਪਾਂ ਇਹ ਸੋਚਦੇ ਹਾਂ ਕਿ ਯਾਰ ਆਪਾਂ ਹੁਣ ਘਰਦਿਆਂ ਨੂੰ ਕੁਛ ਸਿੱਖ ਨਹੀਂ ਸਕਦੇ, ਸਾਡੀ ਉਮਰ ਹੋ ਗਈ, ਆਪਾਂ ਬਾਹਲੇ ਹੀ ਵੱਡੇ ਹਾਂ।
ਹੂੰ ਹੂੰ ਬਾਹਲੇ ਵੱਡੇ ਆ, ਬਿਲਕੁਲ।
ਪਰ ਘਰ ਦੇ ਸਿਖਾਉਂਦੇ ਤਾਂ ਹੀ ਨੇ ਕਿਉਂਕਿ ਉਹਨਾਂ ਨੂੰ ਪਤਾ ਕਿ ਕੱਲ੍ਹ ਨੂੰ ਵੱਡੇ ਹੋ ਕੇ ਇਹਨਾਂ ਨੇ ਆਪਣਾ ਪੇਸ਼ੈਂਸ ਹੀ ਲੂਜ਼ ਕਰਨਾ ਵਾ।
ਹੂੰ
ਨਿੱਕੀਆਂ ਨਿੱਕੀਆਂ ਗੱਲਾਂ ਤੇ ਲੜਾਈਆਂ ਵੀਰੇ, ਉਹ ਤੁੱਕ ਹੀ ਨਹੀਂ ਹੁੰਦਾ ਕੋਈ। ਆਪਾਂ ਕਹਿੰਦੇ, ਜਿੱਦਾਂ ਤੁਸੀਂ ਗੱਲ ਕੀਤੀ ਸੀਗੀ ਆਫ ਕੈਮਰਾ ਵੀ, ਕਿ ਪਹਿਲਾਂ ਲੜਾਈਆਂ ਹੁੰਦੀਆਂ ਸੀਗੀਆਂ ਜ਼ਮੀਨਾਂ ਪਿੱਛੇ, ਕਸਬਿਆਂ ਪਿੱਛੇ, ਹੈ ਨਾ, ਇਹ ਚੀਜ਼ਾਂ ਪਿੱਛੇ, ਜੱਟਾਂ ਦੀਆਂ ਲੜਾਈਆਂ।
ਹੂੰ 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 ਹੂੰ
ਹੁਣ ਕਾਹਦੀ ਲੜਾਈ ਆ?
ਹੂੰ
ਤੁਸੀਂ ਮੋੜ ਤੋਂ ਲੰਘੋ, ਤੁਹਾਨੂੰ ਕੋਈ ਪਿੱਛੋਂ ਹੋਰਨ ਮਾਰੀ ਜਾਵੇ, ਬੰਦਾ ਉੱਤਰ ਕੇ ਚਪੇੜ ਮਾਰ ਦਿੰਦਾ।
ਉੱਤਰ ਕੇ ਚਪੇੜ ਮਾਰਦਾ, ਬਿਲਕੁਲ।
ਦੱਸੋ, ਇਹ ਤਾਂ ਕੋਈ ਤੁੱਕ ਹੀ ਨਹੀਂ ਬਣਦਾ ਲੜਾਈ ਦਾ, ਕਿ ਜਨਤਾ ਦਾ ਇੰਨਾ ਗਰਮ ਖੂਨ ਹੋ ਗਿਆ ਵਾ ਕਿ ਆਪਾਂ ਕਿਸੇ ਚੀਜ਼ ਨੂੰ ਟੋਲਰੇਟ ਹੀ ਨਹੀਂ ਕਰ ਸਕਦੇ।
ਹੂੰ ਹੂੰ
ਆਪਾਂ ਇੱਕ ਬੰਦੇ ਦੀ ਘੂਰੀ ਇੱਕ ਬੰਦੇ ਦਾ ਹੋਰ ਨਹੀਂ ਟੋਲਰੇਟ ਕਰ ਸਕਦੇ।
ਹੂੰ
ਤੇ ਇਹ ਕੋਈ ਤੁੱਕ ਬਣਦਾ ਨਹੀਂ ਆ ਕਿ ਆਪਾਂ ਆਪਣਾ ਪੇਸ਼ੈਂਸ ਐਵੇਂ ਲੂਜ਼ ਕਰ ਰਹੇ ਹਾਂ ਤੇ ਨਿੱਕੇ ਨਿੱਕੇ ਗੱਲਾਂ ਤੇ ਲੜਾਈ ਕਰੀ ਜਾ ਰਹੇ ਹਾਂ।
ਹੂੰ ਬਈ ਜੇ ਦੇਖਿਆ ਜਾਵੇ ਅੱਜ ਕੱਲ੍ਹ ਜਾ.ਨ ਲੈਣੀ ਕਹਿੰਦੇ ਬਹੁਤ ਸੌਖੀ ਹੋ ਗਈ ਹੈ। ਬਹੁਤ ਸਾਰੇ ਐਸੇ ਕੇਸ ਨਿਕਲ ਕੇ ਸਾਹਮਣੇ ਆਉਂਦੇ ਆ ਦਿਨੋਂ ਦਿਨ ਹੀ। ਆਪਣੇ ਲੁਧਿਆਣੇ ਸ਼ਹਿਰ ਦੀ ਜੇ ਮੈਂ ਗੱਲ ਕਰਾਂ, ਹਾਲ ਹੀ ਦੇ ਵਿੱਚ ਇਹੋ ਜਿਹਾ ਕੇਸ ਸਾਹਮਣੇ ਆਇਆ ਜਿਹਨੂੰ ਲੈ ਕੇ ਤੁਸੀਂ ਵੀ ਪ੍ਰੋਟੈਸਟ ਕੀਤਾ ਔਰ ਤੁਸੀਂ ਵੀ ਉਹਦੀ ਆਵਾਜ਼ ਚੱਕੀ ਆ। ਮੇਰੇ ਹਿਸਾਬ ਦੇ ਨਾਲ ਮੈਂ ਵੀਡੀਓਜ਼ ਦੇਖੀਆਂ ਸੀ ਤੁਹਾਡੀ, ਕੈਂਡਲ ਮਾਰਚ ਵਗੈਰਾ ਤੁਸੀਂ ਕੱਢ ਰਹੇ ਸੀ ਆਪਣੀ ਟੀਮ ਦੇ ਨਾਲ, ਹੈ ਨਾ? ਮਤਲਬ ਕਹਿਣ ਦਾ ਭਾਵ ਹੈ ਜਾ.ਨ ਲੈਣੀ ਐਨੀ ਸੌਖੀ ਆ ਬੰਦੇ ਨੂੰ ਵੀ ਰਾਹ ਚੱਲਦੇ ਕਿਸੇ ਨੂੰ ਵੀ ਮਾਰ ਦਵੋ।
ਦੇਖੋ, ਅੱਜ ਦੇ ਟਾਈਮ 'ਚ ਅਗਰ ਗੱਲ ਕਰੀਏ ਨਾ, ਪੁਰਾਣੇ ਟਾਈਮਾਂ ਤੇ ਅੱਜ ਦੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਫਰਕ ਆ ਗਿਆ ਵਾ।
ਹੂੰ
ਅੱਜ ਦੇ ਟਾਈਮ ਦੇ ਵਿੱਚ ਲੋਕਾਂ ਨੂੰ ਨਾ, ਜੇ ਤੁਹਾਨੂੰ ਪੰਜਾਬੀ ਭਾਸ਼ਾ 'ਚ ਕਵਾਂ ਤੇ ਪੰਪ ਮਿਲਣ ਲੱਗ ਗਏ ਨੇ ਕਿ ਬੰਦਾ ਮਾਰਨਾ ਤਾਂ ਯਾਰ ਬਹੁਤ ਸੌਖਾ ਵਾ, ਕੀ ਔਖਾ ਵਾ?
ਪੰਪ ਮਿਲਣ ਲੱਗ ਗਿਆ, ਬਿਲਕੁਲ। ਹੂੰ
ਤੁਸੀਂ ਤਾਂ ਚਾਰ ਜਣੇ ਜਾਓ, ਇਕੱਲੇ ਨੂੰ ਘੇਰੋ, ਜਾ ਕੇ ਮਾਰ ਦਿਓ।
ਹੂੰ
ਕਿ ਤੁਸੀਂ ਇਹ ਨਹੀਂ ਸੋਚਦੇ ਕਿ ਕਿਸੇ ਇੱਕ ਬੰਦੇ ਨੇ ਜਿਹਨੇ ਮਰਨਾ ਵਾ, ਉਹਦੀ ਜਾਨ ਚੱਲ ਗਈ, ਪਿੱਛੋਂ ਉਹਦੇ ਘਰਦਿਆਂ ਦੇ ਕੀ ਬੀਤੇਗੀ, ਪਿੱਛੋਂ ਉਹਦੀ ਸੁਸਾਇਟੀ ਦੇ ਕੀ ਬੀਤੇਗੀ, ਉਹਦੇ ਯਾਰੀ ਦੋਸਤੀ, ਉਹਦਾ ਜਿੰਨਾ ਸਰਕਲ ਆ, ਉਹਦਾ ਪਿਆਰ ਆ, ਜੇ ਉਹਦਾ ਵਿਆਹ ਹੋਇਆ ਵਾ, ਜੇ ਮੈਰਿਡ ਆ, ਉਹਦੇ ਬੱਚੇ ਆ, ਉਹ ਲੋਕਾਂ ਦੇ ਕੀ ਬੀਤੇਗੀ।
ਹੂੰ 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 ਹੂੰ
ਆਪਾਂ ਇਵੇਂ ਬਿਨਾਂ ਸੋਚੇ ਕਿ ਹਾਂ ਵੀ ਕਿ ਉਹ ਘਰਦਿਆਂ ਨੂੰ ਜਾਂ ਉਹਨੂੰ ਕੁਝ ਦੁੱਖ ਸਹਿਣਾ ਪਏਗਾ, ਆਪਾਂ ਸਿੱਧਾ ਇਹ ਸੋਚਦੇ ਹਾਂ, ਯਾਰ ਇਹ ਬੰਦੇ ਨੇ ਆਪਣੀ ਲਾਗ ਡਾਟ, ਇਹਨੂੰ ਜਾਨੋਂ ਮਾਰ ਦਿਓ, ਕੀ ਹੋ ਜਾਏਗਾ, ਜ਼ਿਆਦਾ ਤੋਂ ਜ਼ਿਆਦਾ ਗਾਇਬ ਹੋ ਜਾਂਗੇ, ਜ਼ਿਆਦਾ ਤੋਂ ਜ਼ਿਆਦਾ ਜੇਲ੍ਹ ਕੱਟ ਆਵਾਂਗੇ।
ਹੂੰ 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 ਹੂੰ
ਮਤਲਬ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਜੇਲ੍ਹ ਵਗੈਰਾ ਕੱਟਣ ਦਾ ਕਿ ਹਾਂ ਵੀ ਕਿ ਅਸੀਂ ਜੇਲ੍ਹਾਂ ਕੱਟ ਰਹੇ ਹਾਂ ਜਾਂ ਫਿਰ ਅਸੀਂ ਭੱਜ ਰਹੇ ਹਾਂ, ਅਸੀਂ ਭਗੌੜੇ ਹੋ ਰਹੇ ਹਾਂ, ਅਸੀਂ ਗਾਇਬ ਹੋ ਰਹੇ ਹਾਂ, ਕਿ ਬਹੁਤ ਆਮ ਜਿਹੀ ਚੀਜ਼ ਬਣਾ ਲਈ ਉਹਨਾਂ ਨੇ ਕਤਲ ਕਰਨਾ, ਕਿ ਅੱਜ ਦੇ ਟਾਈਮ 'ਚ ਕਤਲ ਬਹੁਤ ਜ਼ਿਆਦਾ ਸੌਖਾ ਹੋ ਗਿਆ।
ਹੂੰ ਹੂੰ ਹੂੰ
ਅਤੇ ਅਸੀਂ ਤਾਂ ਦੇਖੋ ਇੱਕ ਇਨਸਾਫ ਦੇ ਨਾਤੇ ਇਹੀ ਕਹਿ ਸਕਦੇ ਹਾਂ, ਕਿਉਂਕਿ ਦੇਖੋ ਨਾ ਅਸੀਂ ਉਹਨਾਂ ਨੂੰ ਜਾਣਦੇ ਜਿਹੜੇ ਮਰੇ ਆ, ਨਾ ਅਸੀਂ ਉਹਨਾਂ ਨੂੰ ਜਾਣਦੇ ਜਿਨ੍ਹਾਂ ਨੇ ਮਾਰੇ ਆ, ਪਰ ਆਪਾਂ ਤਾਂ ਇਹੀ ਕਹਿ ਸਕਦੇ ਹਾਂ ਕਿ ਯਾਰ ਇਹ ਚੀਜ਼ਾਂ 'ਚ ਕੁਛ ਨਹੀਂ ਰੱਖਿਆ।
ਹੂੰ ਹੂੰ ਹੂੰ
ਜੇ ਕੱਲ੍ਹ ਨੂੰ ਕੈਂਡਲ ਮਾਰਚ ਹੀ ਕੱਢਣੀਆਂ ਨੇ ਤਾਂ ਫਿਰ ਅਣਖ ਕਾਹਦੀ, ਫਿਰ ਲੜਨਾ ਹੀ ਕਿਉਂ ਆ?
ਹੂੰ ਹੂੰ ਬਿਲਕੁਲ।
ਜੇ ਕੱਲ੍ਹ ਨੂੰ ਘਰਦਿਆਂ ਨੇ ਰੋਣਾ ਵਾ ਜਾਂ ਕੱਲ੍ਹ ਨੂੰ ਜਦੋਂ ਤੁਸੀਂ ਐਡਮਿਟ ਹੋਣਾ ਵਾ, ਤੁਹਾਡੀ ਲੱਤ ਬਾਂਹ ਟੁੱਟਣੀ, ਤੁਸੀਂ ਮੰਜੇ 'ਤੇ ਪੈਣਾ ਵਾ, ਫਿਰ ਅਣਖ ਰੱਖਣੀ ਕਿਉਂ ਆ?
ਹੂੰ ਹੂੰ ਹੂੰ
ਇੱਕ ਪੰਜ ਮਿੰਟ ਦੀ ਪਲੀਜ਼, ਜੇ ਆਪਾਂ ਉੱਥੇ ਖੜ੍ਹੇ ਲੜਾਈ ਹੋ ਰਹੀ ਨਾ, ਉੱਥੇ ਖੜ੍ਹ ਕੇ ਥੋੜ੍ਹੀ ਜਿਹੀ ਪਲੀਜ਼ ਕਹਿ ਕੇ ਜਦੋਂ ਪੰਜ ਮਿੰਟ ਵਾਸਤੇ ਘਰੇ ਚੱਲ ਜਾਈਏ ਨਾ, ਜਾਂ ਤਾਂ ਵੀਰੇ ਆਪਣੀ ਲੱਤਾਂ ਬਾਹਾਂ ਬਚ ਜਾਣਗੀਆਂ ਜਾਂ ਆਪਣੀ ਜਾਨ ਹੀ ਬਚ ਜਾਏਗੀ।
ਹੂੰ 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 ਹੂੰ
ਕਿ ਆਪਾਂ ਇੱਕ ਛੋਟੀ ਜਿਹੀ ਆਕੜ ਕੇ ਉਹਨੇ ਤੂੰ ਕੀਤੀ, ਅੱਗੋਂ ਤੂੰ ਦਾ ਜਵਾਬ ਦੇਣ ਵਾਸਤੇ, ਆਪਣੀ ਹਉਮੈ ਨੂੰ ਸੈਟਿਸਫਾਈ ਕਰਨ ਵਾਸਤੇ ਆਪਾਂ ਉੱਥੇ ਲੜ ਪੈਂਦੇ ਹਾਂ, ਅਤੇ ਲੜਨ 'ਚ ਬੰਦੇ ਦਾ ਘਾਟਾ ਹੋ ਜਾਂਦਾ ਵਾ।
ਹੂੰ ਹੂੰ
ਇੱਕ ਮੈਂ ਰੀਲ ਦੇਖਦਾ ਪਿਆ ਸੀਗਾ, ਜਿਹੜੇ ਅਨੁਰੁੱਧ ਆਚਾਰਿਆ ਜੀ ਨੇ, ਉਹਨਾਂ ਨੇ ਇੱਕ ਬੜੀ ਫਨੀ ਜਿਹੇ ਵੇ ਦੇ ਵਿੱਚ ਐਕਸਪਲੇਨ ਕੀਤਾ ਸੀਗਾ।
ਹੂੰ ਹੂੰ
ਕਹਿੰਦੇ ਕਿ ਤੁਸੀਂ ਕਦੀ ਸੋਚਿਆ ਵਾ ਕਿ ਫੁੱਟਬਾਲ ਨੂੰ ਲੱਤਾਂ ਕਿਉਂ ਪੈਂਦੀਆਂ ਨੇ?
ਹੂੰ
ਅਤੇ ਸਾਰੇ ਅਲੱਗ-ਅਲੱਗ ਜਵਾਬ ਦੇਣ ਲੱਗ ਗਏ।
ਹੂੰ
ਕਹਿੰਦੇ ਉਹਦਾ ਨਾਮ ਫੁੱਟਬਾਲ ਆ, ਇਸ ਕਰਕੇ ਫੁੱਟ ਨਾਲ ਖੇਡਦੇ ਯੇ ਵੋ।
ਹੂੰ
ਕਹਿੰਦੇ ਤੁਹਾਨੂੰ ਮੈਂ ਅਸਲੀ ਜਵਾਬ ਦਿੰਦਾ ਵਾ। ਉਹਨਾਂ ਨੇ ਆਪਣੇ ਵੇ 'ਚ ਸਮਝਾਇਆ, ਕਹਿੰਦੇ ਫੁੱਟਬਾਲ ਨੂੰ ਤਾਂ ਲੱਤਾਂ ਪੈਂਦੀਆਂ ਨੇ ਕਿਉਂਕਿ ਅੰਦਰ ਬਹੁਤ ਜ਼ਿਆਦਾ ਹਵਾ ਭਰੀ ਹੋਈ ਆ।
ਹੂੰ ਹੂੰ ਬਿਲਕੁਲ।
ਜਿਸ ਦਿਨ ਤੁਸੀਂ ਫੁੱਟਬਾਲ ਦੀ ਹਵਾ ਕੱਢ ਦੋਗੇ ਨਾ, ਉਹਨੂੰ ਕੋਈ ਲੱਤ ਹੀ ਨਹੀਂ ਮਾਰੇਗਾ ਵੀਰੇ।
ਹੂੰ
ਫੁੱਟਬਾਲ ਨੂੰ ਲੱਤਾਂ ਉਦੋਂ ਤੱਕ ਪੈਂਦੀਆਂ ਨੇ ਜਦੋਂ ਜਦੋਂ ਤੱਕ ਉਹਦੇ 'ਚ ਹਵਾ ਵਾ। ਅਤੇ ਇਹੀ ਮੈਂ ਸਮਝਾਉਣਾ ਚਾਹੁੰਦਾ ਵਾਂ ਕਿ ਆਪਣੇ ਅੰਦਰ ਦੀ ਹਉਮੈ ਆ ਜਿਹੜੀ, ਆਪਣੇ ਅੰਦਰ ਦੀ ਜਿਹੜੀ ਈਗੋ ਆ, ਆਪਣੀ ਅਣਖ ਆ, ਉਹਨੂੰ ਸੱਟ ਦਿਓ।
ਹੂੰ ਹੂੰ ਹੂੰ
ਜੇ ਤੁਸੀਂ ਕੁਝ ਕਰ ਸਕਦੇ ਹੋ, ਮੰਨਿਆ ਤੁਹਾਡੀ ਗੱਲਬਾਤ ਹੋਏਗੀ, ਤੁਸੀਂ ਫੈਮਿਲੀ ਵਿੱਚੋਂ ਪੈਸਿਆਂ ਵੱਲੋਂ ਤਗੜੇ ਹੋਵੋਗੇ, ਤੁਹਾਨੂੰ ਚਾਰ ਬੰਦੇ ਜਾਣਦੇ ਹੋਣਗੇ, ਤੁਸੀਂ ਗਾਣੇ ਦੇਖ ਕੇ, ਰੀਲਾਂ ਦੇਖ ਕੇ ਬੜੇ ਪ੍ਰਮੋਟ ਹੋ ਰਹੇ ਹੋ ਕਿ ਹਾਂ ਵੀ ਸਾਡੀ ਗੱਲਬਾਤ ਹੀ ਆ, ਗੱਡੀ 'ਚ ਆਉਂਦੇ ਆਉਂਦੇ ਚਾਰ ਗਾਣੇ ਸੁਣੇ, ਗੱਡੀ 'ਚ ਉਤਰ ਕੇ ਲੜ ਪਏ।
ਹੂੰ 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 ਹੂੰ
ਇਹ ਕੋਈ ਗੱਲ ਨਹੀਂ ਹੁੰਦੀ। ਫਿਰ ਰੀਲਾਂ ਵਾਲੇ ਬੰਦੇ ਨਾ ਬਾਈ ਰੀਲਾਂ ਜੋਗੇ ਹੀ ਰਹਿ ਜਾਂਦੇ ਨੇ।
ਹੂੰ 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 ਹੂੰ
ਰੀਲਾਂ ਦੇ ਸਟੇਟਸ ਪਾ ਲਓ, ਰੀਲਾਂ ਗਰੁੱਪਾਂ 'ਚ ਸ਼ੇਅਰ ਕਰ ਲਓ, ਗਰੁੱਪ ਬਣਾ ਲੈਣਗੇ ਭਾਜੀ, ਗਰੁੱਪ ਬਣਾ ਕੇ ਵਿੱਚ ਰੀਲਾਂ ਸੱਟੀ ਜਾਣਗੇ ਕਿ ਹਾਂ ਵੀ ਕਿ ਇਹ ਬੰਦੇ ਦੇ ਅਸੀਂ ਅਣਖ ਭੰਨਣੀ ਆ ਜਾਂ ਫਿਰ ਇਹ ਬੰਦਾ ਸਾਡੇ ਐਂਟੀ ਆ, ਅਸੀਂ ਇਹਨੂੰ ਕੁਛ ਕਹਿ ਤਾਂ ਸਕਦੇ ਨਹੀਂ, ਅਸੀਂ ਤਾਂ ਨਾਲ ਲੜ ਤਾਂ ਸਕਦੇ ਨਹੀਂ, ਆਪਾਂ ਇੱਕ ਚੀਜ਼ ਕਰ ਸਕਦੇ ਹਾਂ ਕਿ ਰੀਲ ਸੱਟ ਸਕਦੇ ਹਾਂ।
ਹੂੰ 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 ਹੂੰ
ਉਹ ਚੱਕ ਕੇ ਰੀਲ ਸੱਟ ਦੇਣਗੇ, ਰੀਲ ਪਾ ਦੇਣਗੇ।
ਹੂੰ
ਦੱਸੋ ਇਹ ਕੋਈ ਉਹ ਨਹੀਂ ਹੋਇਆ।
ਇੱਕ ਸ਼ਬਦ ਸੋਰੀ ਕਹਿੰਦੇ ਆ, ਇਹ ਸ਼ਬਦ ਹੈ ਤਾਂ ਛੋਟਾ ਪਰ ਬੜੇ ਮਸਲੇ ਹੱਲ ਕਰਵਾ ਜਾਂਦਾ ਹੈ। ਇਸ ਸ਼ਬਦ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਅੱਜ ਕੱਲ੍ਹ ਜਿਵੇਂ ਤੁਸੀਂ ਵੀ ਕਿਹਾ ਕਿ ਹਉਮੈ, ਆਕੜ, ਈਗੋ ਇਹ ਸਭ ਅੱਜ ਦੀ ਪੀੜ੍ਹੀ ਦੇ ਵਿੱਚ ਹੈਗੀ ਆ, ਔਰ ਜੇ ਇਹ ਸ਼ਬਦ ਉਸ ਵੇਲੇ ਵਰਤਿਆ ਜਾਵੇ ਜਿਸ ਵੇਲੇ ਤੁਹਾਡਾ ਕੋਈ ਕਲੇਸ਼ ਚੱਲਦਾ ਹੋਵੇ ਕਿਸੇ ਦੇ ਨਾਲ ਜਾਂ ਰਾਹ ਜਾਂਦੇ ਕੋਈ ਭਿੜਦਾ ਹੋਵੇ, ਤੇ ਬਹੁਤ ਕੁਝ ਮਤਲਬ ਪਿੱਛੇ ਬਚ ਸਕਦਾ, ਪਰਿਵਾਰ ਵੀ ਰੁਲਣੋਂ ਬਚ ਸਕਦਾ, ਤੁਹਾਡੀ ਜਾਨ ਵੀ ਬਚ ਸਕਦੀ ਆ।
ਦੇਖੋ ਵੀਰੇ, ਗੱਲ ਉੱਥੇ ਆ ਗਈ ਨਾ, ਸੋਰੀ ਪੰਜ ਅਲਫਾਬੈਟ ਲੱਗਦੇ S O double R Y, ਤੇ ਮੇਰੇ ਖਿਆਲ ਨਾਲ ਜ਼ੀਰੋ ਪੁਆਇੰਟ ਪੰਜ ਸੈਕਿੰਡ ਲੱਗਣਗੇ ਸੋਰੀ ਬੋਲਣ ਨੂੰ।
ਹੂੰ ਹੂੰ ਹੂੰ
ਤੇ ਬੰਦਾ ਜੇ ਨੀਵੀਂ ਕਰਕੇ ਸੋਰੀ ਬੋਲ ਦੇਵੇ, ਮੈਨੂੰ ਤਾਂ ਨਹੀਂ ਲੱਗਦਾ ਸੋਰੀ ਕਹਿਣ ਦੇ ਨਾਲ ਉਹਦੇ ਢਿੱਡ 'ਚ ਦਰਦ ਉੱਠ ਜਾਣੀ ਆ ਜਾਂ ਉਹਦੇ ਸੱਟਾਂ ਲੱਗ ਜਾਣੇ। ਸੋਰੀ ਬੋਲਣਾ ਸੋਰੀ ਬੋਲਣ ਲੱਗੀ ਹੋਏਗਾ ਕਿ ਉਹਦੀ ਜਾਨ ਬਚ ਜਾਏਗੀ। ਹੁਣ ਆਪਾਂ ਕਹਿੰਦੇ ਆ, ਆਪਾਂ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਥੋੜੀ ਜੀ ਛੋਟੀ ਉਮਰ ਦੀ ਐਗਜ਼ਾਮਪਲ ਹੋਏਗੀ ਕਿ ਕਿਉਂਕਿ ਮੇਰੀ ਸੋਚ ਇੱਦਾਂ ਦੀ ਹੈ ਭਾਈ, ਮੈਂ ਵੀ ਹਜੇ ਇੰਨਾ ਜਵਾਨ, ਇੰਨਾ ਵੱਡਾ ਨਹੀਂ ਹੋਇਆ ਕਿ ਮੈਂ ਬਹੁਤ ਜ਼ਿਆਦਾ ਗਿਆਨ ਦੇਵਾਂ। ਮੇਰੀ ਵੀ ਛੋਟੀ ਜਿਹੀ ਸੋਚ ਹੈ, ਪਰ ਆਪਾਂ ਜਦੋਂ ਆਪਣੇ ਤੋਂ ਵੱਡਿਆਂ ਦੇ ਪੈਰ ਲਾ ਦਿੰਦੇ ਹਾਂ ਗਲਤੀ ਨਾਲ ਜਾਂ ਕਿਤਾਬਾਂ ਦੇ ਪੈਰ ਲਾ ਦਿੰਦੇ ਹਾਂ, ਆਪਾਂ ਨਾ ਵੀਰੇ ਉਹਨੂੰ ਮੱਥਾ ਟੇਕਦੇ, ਆਪਣੀ ਆਦਤ ਆਪਾਂ ਇੱਦਾਂ ਕਰਕੇ ਨਾ ਉਹਨੂੰ ਮੱਥਾ ਟੇਕਦੇ ਹਾਂ ਕਿ ਆਪਾਂ ਸੋਰੀ ਫੀਲ ਕਰਦੇ ਹਾਂ ਕਿ ਆਪਣੇ ਤੋਂ ਗਲਤੀ ਹੋਈ। ਕਿ ਤੁਸੀਂ ਇੱਕ ਮਟੀਰੀਅਲ ਥਿੰਗ ਨੂੰ ਜਿਹਦੇ 'ਚ ਜਾਨ ਵੀ ਨਹੀਂ ਹੈਗੀ, ਤੁਸੀਂ ਉਹਦੇ ਤੋਂ ਮਾਫੀ ਮੰਗ ਰਹੇ ਹੋ, ਉਹਨੂੰ ਪੈਰ ਲਾ ਕੇ ਉਹਦੇ ਇੱਦਾਂ ਮੱਥਾ ਚੁੰਮਦੇ ਪਏ ਹੋ, ਤਾਂ ਤੁਸੀਂ ਕਿਸੇ ਬੰਦੇ ਤੋਂ, ਕਿਸੇ ਜੀਵ ਤੋਂ, ਜਿਹੜਾ ਬੰਦਾ ਜੀਂਦਾ ਖੜਾ ਵਾ, ਜਿਹੜਾ ਕੁਝ ਵੀ ਤੁਹਾਡਾ ਕਰ ਸਕਦਾ, ਤੁਸੀਂ ਉਹਦੇ ਤੋਂ ਸੋਰੀ ਨਹੀਂ ਮੰਗ ਸਕਦੇ? ਕਿੰਨੀ ਕੁ ਆਕੜ ਆਕੜ ਕਿੱਥੇ ਲੈ ਕੇ ਜਾਣੀ, ਮੈਨੂੰ ਦੱਸੋ? ਕਿ ਇੱਦਾਂ ਦਾ ਕੋਈ ਚੀਜ਼ ਦਾ ਫਾਇਦਾ ਨਹੀਂ ਆਪਾਂ ਨੂੰ ਨਾ ਭਾਜੀ। ਤੁਹਾਨੂੰ ਫਿਰ ਗੱਲ ਉੱਥੇ ਆ ਗਈ, ਹੱਲਾਸ਼ੇਰੀ ਬਹੁਤ ਮਿਲਦੀ ਇਸ ਚੀਜ਼ ਦੀ ਕਿ ਤੁਸੀਂ ਲੜ ਪਓ, ਅਸੀਂ ਤੁਹਾਡੇ ਨਾਲ ਖੜੇ ਹਾਂ, ਕਿ ਤੁਸੀਂ ਜਿੰਨਾ ਮਰਜ਼ੀ ਲੜੋ, ਅਸੀਂ ਤੁਹਾਡੇ ਨਾਲ ਪਿੱਛੇ ਬੈਠੇ ਹੋਏ ਹਾਂ, ਸਾਡੇ ਕੋਲ ਪੋਲੀਟੀਕਲ ਸਪੋਰਟ ਆ, ਸਾਡੀ ਇਹ ਐਮਐਲਏ ਨਾਲ ਗੱਲਬਾਤ ਆ, ਸਾਡਾ ਇਹ ਗੈਂਗਸਟਰ ਬਾਹਰ ਬੈਠਾ ਵਾ, ਇਹ ਆ ਉਹ ਫਲਾਂ ਢਿਮਕਾ। ਪਰ ਇਹ ਨਾ ਪੰਪ ਦੇ ਪੰਪ ਹੀ ਰਹਿ ਜਾਂਦੇ ਫਿਰ ਕਿ ਮੌਕੇ ਤੇ ਜਦੋਂ ਤੁਹਾਡੇ ਨਾਲ ਇੱਦਾਂ ਦਾ ਕੁਝ ਹੋ ਗਿਆ ਵੀਰੇ, ਉਹ ਚੀਜ਼ ਕਿਸੇ ਨੇ ਨਹੀਂ ਬਚਾ ਪਾਣੀ। ਤੁਸੀਂ ਕਿਸੇ ਨਾਲ ਅੱਜ ਦਸ ਬੰਦੇ ਇਕੱਠੇ ਹੋ ਕੇ ਕਿਸੇ ਨੂੰ ਕੁੱਟ ਆਓ, ਮੈਂ ਗਗਨ ਵੀਰੇ ਤੁਹਾਡੀ ਗੱਲ ਕਰਦਾ, ਤੁਹਾਡੀ ਕਿਸੇ ਨਾਲ ਲੜਾਈ ਹੈ, ਤੁਸੀਂ ਦਸ ਬੰਦੇ ਇਕੱਠੇ ਹੋ ਕੇ ਜਾਓ, ਉਹਨੂੰ ਜਾ ਕੇ ਕੁੱਟ ਆਓ, ਯਾਰ ਅਗਲਾ ਮਾੜਾ ਵਾ? ਅਗਲੇ ਦਾ ਟਾਈਮ ਨਹੀਂ ਆਣਾ? ਮੈਨੂੰ ਦੱਸੋ, ਅਗਲੇ ਦਾ ਵੀ ਟਾਈਮ ਆਣਾ ਵਾ, ਅਗਲੇ ਨੇ ਵੀ ਆਪਣੀ ਫਿਰ ਕਿੱਲਾ ਕੱਢਣਾ ਵਾ, ਜੋ ਵੀ ਪੰਜਾਬੀ ਭਾਸ਼ਾ 'ਚ ਕਹਿੰਦੇ, ਅਗਲੇ ਨੇ ਬਦਲਾ ਲੈਣਾ ਵਾ। ਉਹ ਜਦੋਂ ਤੁਹਾਡੇ ਨਾਲ ਇੱਦਾਂ ਕੁਝ ਕਰਨਗੇ ਵੀਰੇ, ਤੁਹਾਡਾ ਤਾਂ ਕੁਝ ਜਾਏਗਾ ਹੀ ਜਾਏਗਾ, ਤੁਹਾਡੇ ਘਰਦਿਆਂ ਦਾ, ਤੁਹਾਡੇ ਨਾਲਦਿਆਂ ਦਾ। ਤੁਸੀਂ ਜਿਹੜਾ ਕੰਮ ਕਰਦੇ ਹੋ, ਤੁਹਾਡੇ ਪ੍ਰੋਫੈਸ਼ਨ ਤੇ ਕਿੱਡਾ ਵੱਡਾ ਇੰਪੈਕਟ ਪਏਗਾ। ਤੁਸੀਂ ਕਮਾਉਂਦੇ ਹੋ, ਇਹ ਚੀਜ਼ ਤੁਹਾਡਾ ਕਮਾਈ ਦਾ ਜ਼ਰੀਆ ਵਾ, ਤੁਸੀਂ ਇਹ ਚੀਜ਼ ਕਰ ਪਾਓਗੇ ਜੇ ਤੁਹਾਡੇ ਨਾਲ ਇੱਦਾਂ ਦੀ ਕੋਈ ਮਿਸ ਹੈਪਨਿੰਗ ਹੋ ਗਈ? ਕਿੰਨਾ ਕੁਝ ਰੁੱਲ ਗਿਆ, ਮੈਨੂੰ ਦੱਸੋ।
ਸਭ ਕੁਝ ਪਿੱਛੇ ਹੀ ਰਹਿ ਜਾਂਦਾ ਇੱਕ ਵਾਰ।
ਸਭ ਕੁਝ ਪਿੱਛੇ ਰਹਿ ਜਾਂਦਾ ਬਾਈ। ਆਪਾਂ ਨੂੰ ਨਾ ਸੋਚ ਆਪਣੀ ਥੋੜੀ ਬਦਲਣੀ ਚਾਹੀਦੀ ਆ ਕਿ ਥੋੜੀ ਜਿਹੀ ਸੋਰੀ ਬੋਲ ਕੇ ਨਾ ਆਪਣੀ ਜਾਨ ਬਚਾ ਲਓ ਜਾਂ ਉੱਥੋਂ ਮੌਕੇ ਤੋਂ ਆ ਜਾਓ, ਬਾਅਦ 'ਚ ਤੁਸੀਂ ਸੈਟਲਮੈਂਟ ਹੀ ਕਰ ਲਓ। ਮੈਂ ਪੰਜਾਬੀ ਮੁੰਡਿਆਂ ਨੂੰ ਵੀ ਇਹੀ ਕਹਿਣਾ ਚਾਹੁੰਦਾ ਵਾਂ, ਜਿਹੜੀਆਂ ਤੁਹਾਡੀਆਂ ਅੱਜ ਕੱਲ੍ਹ ਲੜਾਈਆਂ ਹੁੰਦੀਆਂ ਨੇ ਨਾ, ਮੌਕੇ ਤੇ ਨਾ ਗੱਲ ਨੂੰ ਸੋਰਟ ਆਊਟ ਕਰਕੇ ਉੱਥੋਂ ਆ ਜਾਓ ਤੇ ਘਰੇ ਆ ਕੇ ਉਹਨੂੰ ਸੋਲਵ ਆਊਟ ਕਰ ਲਓ, ਕਿਸੇ ਦੇ ਦਫ਼ਤਰ ਬਹਿ ਜਾਓ, ਕੋਈ ਸੋਰਟ ਆਊਟ ਕਰ ਲਓ। ਪੰਜਾਬੀ ਭਾਸ਼ਾ ਦੇ ਰਾਜੀਨਾਮਾ ਕਹਿੰਦੇ ਨੂੰ, ਕਿ ਤੁਸੀਂ ਰਾਜੀਨਾਮਾ ਕਰਕੇ ਨਾ ਗੱਲ ਸੋਰਟ ਆਊਟ ਕਰ ਲਓ, ਕਿਉਂਕਿ ਉਸ ਚੀਜ਼ ਦਾ ਫਾਇਦਾ ਤੁਹਾਨੂੰ ਕੁਝ ਨਹੀਂ ਮਿਲਣਾ। ਨਾ ਤੁਹਾਨੂੰ ਪੰਜਾਬ ਸਰਕਾਰ ਨੇ ਮੈਡਲ ਪਾਣੇ। ਪੰਜਾਬ ਸਰਕਾਰ ਨੇ ਕਿਉਂ ਮੈਡਲ ਪਾਣੇ? ਤੁਸੀਂ ਦੇਸ਼ ਵਾਸਤੇ ਕੁਝ ਚੰਗਾ ਕਰੋ, ਤੁਸੀਂ ਸਮਾਜ ਸੇਵਾ ਕਰੋ, ਤੁਸੀਂ ਕੋਈ ਸਪੋਰਟਸ ਦੇ ਵਿੱਚ ਜਾਓ, ਕੋਈ ਮੈਡਲ ਜਿੱਤ ਕੇ ਆਓ, ਤਾਂ ਤੁਹਾਨੂੰ ਪ੍ਰੇਜ਼ ਮਿਲੇਗੀ, ਤਾਂ ਤੁਹਾਨੂੰ ਤਾਰੀਫ ਮਿਲੇਗੀ। ਇੱਦਾਂ ਦੇ ਕੰਮਾਂ ਨੂੰ ਕੀ ਪ੍ਰੇਜ਼ ਮਿਲਦੀ ਆ? ਬਸ ਉਹੀ ਹੈ ਨਾ, Patience Level ਬਹੁਤ ਘੱਟ ਆ ਅੱਜ ਕੱਲ੍ਹ।
ਮੇਰੇ ਨਾਲ ਯਸ਼ ਦੇ ਸਾਥੀ ਸਵਾਸਤਿਕ ਵੀ ਖੜੇ ਨੇ ਔਰ ਇਹਨਾਂ ਨੂੰ ਵੀ ਇੱਕ ਸਵਾਲ ਅਸੀਂ ਜ਼ਰੂਰ ਕਰਾਂਗੇ। ਬਾਈ ਜੀ, ਜਿਵੇਂ ਕਿ ਅੱਜ ਕੱਲ੍ਹ ਗਰੁੱਪਿਜ਼ਮ ਬਹੁਤ ਚੱਲਦਾ ਹੈ ਨਾ, ਬੰਦਾ ਕਹਿੰਦਾ ਕਿ ਮੇਰੇ ਪਿੱਛੇ ਮੰਡੀਰ ਆ ਸੌ ਡੇਢ ਸੌ ਮੁੰਡੇ ਦੀ, ਔਰ ਉਸੇ ਚੱਕਰਾਂ 'ਚ ਆ ਕੇ ਲੜਾਈਆਂ ਝਗੜੇ ਵੀ ਹੁੰਦੇ ਆ। ਬੰਦਾ ਲੜਦਾ ਬਾਅਦ 'ਚ, ਫੋਨ ਪਹਿਲਾਂ ਸ਼ੁਰੂ ਹੋ ਜਾਂਦੇ ਤੇ ਇਕੱਠ ਇੰਨਾ ਹੋ ਜਾਂਦਾ ਵੀ ਸੰਭਾਲਣਾ ਵੀ ਔਖਾ ਹੁੰਦਾ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਕਾਲਜਾਂ ਤੋਂ ਇਹ ਚੀਜ਼ਾਂ ਸ਼ੁਰੂ ਹੁੰਦੀਆਂ, ਤੁਸੀਂ ਵੀ ਪੜ੍ਹਦੇ ਹੋ, ਤੁਹਾਡਾ ਕੀ ਨਜ਼ਰੀਆ ਇਸ ਚੀਜ਼ ਨੂੰ ਲੈ ਕੇ?
ਵੀਰੇ, ਗਰੁੱਪਿਜ਼ਮ ਤਾਂ ਦੇਖੋ ਐ, ਹੁਣ ਚਲੋ ਆਪਾਂ ਅੱਜ ਕਹਿ ਦਿੰਦੇ ਆ ਵੀ ਆਪਣੇ ਨਾਲ ਬੜੇ ਜਣੇ ਖੜੇ ਆ, ਆਪਾਂ ਅੱਜ ਕਿਸੇ ਨਾਲ ਲੜ ਪੈਂਦੇ ਆ ਸਾਰੇ ਇਕੱਠੇ ਕਰਕੇ। ਹੁਣ ਕੱਲ੍ਹ ਨੂੰ ਮੈਂ ਕਿਤੇ ਇਕੱਲਾ ਮਿਲ ਗਿਆ, ਠੀਕ ਆ, ਸਾਹਮਣੇ ਉਹ ਦਸ ਪੰਦਰਾਂ ਜਣੇ ਖੜੇ ਆ, ਕੀ ਕਰ ਲੂੰਗਾ?
ਹਾਂ,
ਕਿਸੇ ਨੂੰ ਫੋਨ ਵੀ ਲਾਊਂਗਾ, ਨਾਲ ਦੇ ਇਕੱਠੇ ਕਰੂੰਗਾ, ਦਸ ਪੰਦਰਾਂ ਮਿੰਟ ਅਗਲਿਆਂ ਨੇ ਲਾਣੇ ਆ, ਅਗਲਿਆਂ ਨੂੰ ਉਹਨਾਂ ਨੇ ਕੰਮ ਕਰਕੇ ਉਹ ਜਾਣਾ ਉਹ ਜਾਣਾ, ਕੀ ਕਰ ਲਾਂਗੇ? ਇਹ ਚੀਜ਼ ਦਾ ਕੋਈ ਫਾਇਦਾ ਹੀ ਹੈ ਨਹੀਂ ਭਾਈ। ਕਿਸੇ ਦੀ ਹਵਾ 'ਚ ਆ ਕੇ ਕੁਛ ਕਰ ਦੋ, ਬਾਅਦ 'ਚ ਫਿਰ ਆਪਾਂ ਬੰਦਾ ਗੱਲ ਉਨੀ ਕਰੇ ਜਿੰਨੇ ਜੋਗਾ ਆਪ ਹੈ, ਕਿਸੇ ਦੇ ਸਿਰ 'ਤੇ ਕੋਈ ਗੱਲ ਨਾ ਕਰੇ ਕਦੇ ਵੀ ਕਿਸੇ ਦੇ ਪੰਪ 'ਚ ਆ ਕੇ ਮੇਰੇ ਨਾਲ ਇਹ ਖੜਾ ਇਹ ਖੜਾ ਵੀ ਯਾਰ ਆਪਾਂ ਬੈਕ ਸਪੋਰਟ ਆ, ਆਪਾਂ ਨੂੰ ਪੋਲੀਟੀਕਲ ਸਪੋਰਟ ਆ, ਇਹ ਚੀਜ਼ਾਂ ਦਾ ਕੋਈ ਫਾਇਦਾ ਹੀ ਨਹੀਂ ਭਾਈ।
ਮੈਂ ਚਾਹੂੰਗਾ ਕਿ ਯਸ਼ ਵੀਰੇ ਇੱਕ ਵਾਰੀ ਸਰਪੰਚ ਸਾਹਿਬ ਨੂੰ ਵੀ ਜ਼ਰੂਰ ਬੁਲਾਇਆ ਜਾਵੇ, ਉਹਨਾਂ ਤੋਂ ਵੀ ਆਪਾਂ ਪੁੱਛਣਾ ਚਾਹਾਂਗੇ, ਕਿਉਂਕਿ ਜੇ ਪਿੰਡ ਦੇ ਸਰਪੰਚ ਆ ਤੇ ਉਹਨਾਂ ਕੋਲੇ ਇਹੋ ਜਿਹੇ ਕੇਸ ਬਹੁਤ ਸਾਰੇ ਆਉਂਦੇ ਹੋਣੇ ਵਾ। ਮੈਂ ਜ਼ਿਆਦਾਤਰ ਇਹ ਰੋਲੇ ਜਿਹੜੇ ਆ ਨਾ ਪਿੰਡ ਦੇ ਵਿੱਚ ਸੁਣੇ ਆ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਜ਼ਮੀਨਾਂ ਦੇ ਰੋਲੇ ਹੋ ਗਏ ਹੈ ਨਾ, ਇਹੋ ਜਿਹੀਆਂ ਲੜਾਈਆਂ ਹੁੰਦੀਆਂ ਨੇ, ਔਰ ਪਿੰਡ ਦਾ ਖੂਨ ਜਿਹੜਾ ਉਹ ਬਹੁਤ ਗਰਮ ਖੂਨ ਹੁੰਦਾ ਵਾ। ਉਸ ਤੋਂ ਪਹਿਲਾਂ ਉਹਨਾਂ ਨੂੰ ਸਵਾਲ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਜ਼ਰੂਰ ਸਵਾਲ ਕਰਨਾ ਚਾਹੂੰਗਾ। ਹੁਣ ਜਿਵੇਂ ਆਪਾਂ ਪਹਿਲਾਂ ਵੀ ਗੱਲਬਾਤ 'ਚ ਇਹੀ ਗੱਲ ਕੀਤੀ ਹੈ ਕਿ ਪਿੱਛੇ ਪਰਿਵਾਰ ਦਾ ਨਹੀਂ ਦੇਖਦੇ ਹੈਗੇ, ਸਿਰਫ ਆਪਣੀ ਈਗੋ ਸੈਟੀਸਫਾਈਡ ਕਰਨ ਦੇ ਲਈ ਇਹ ਸਭ ਕੰਮ ਹੁੰਦੇ ਹੈਗੇ ਆ, ਤੇ ਫਿਰ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਮੁੰਡਿਆਂ ਨੂੰ ਵੀ ਤੁਸੀਂ ਆਹ ਚੀਜ਼ਾਂ ਸੋਚਣੀਆਂ ਬੰਦ ਕਰੋ, ਹੋਰ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਬਾਰੇ ਸੋਚੋ ਤੁਸੀਂ?
ਦੇਖੋ, ਅਗਰ ਆਪਾਂ ਕਰੀਏ ਨਾ, ਆਪਾਂ ਜ਼ਿੰਦਗੀ 'ਚ ਐਂਡ ਤੇ ਦੇਖੋ ਆਪਾਂ ਇਸ ਉਮਰ 'ਚ ਜੋ ਮਰਜ਼ੀ ਕਰ ਲਈਏ, ਐਂਡ ਤੇ ਆਪਣਾ ਮੋਟਿਵ ਇਹੀ ਹੈ ਕਿ ਐਂਡ ਨੂੰ ਆਪਾਂ ਕਾਮਯਾਬ ਹੋਣਾ ਵਾ। ਆਪਾਂ ਨੂੰ ਇਹ ਚੀਜ਼ਾਂ ਨੇ ਰੋਟੀ ਨਹੀਂ ਦੇਣੀ। ਕਾਮਯਾਬ ਹੋਣ ਵਾਸਤੇ ਤੁਹਾਨੂੰ ਕੁਝ ਨਾ ਕੁਝ ਕਰਨਾ ਪੈਣਾ ਵਾ। ਇਸ ਕਰਕੇ ਹੁਣ ਤੋਂ ਹੀ ਆਪਣੇ ਆਪ ਨੂੰ ਨਾ ਉਹ ਕਰ ਲਓ, ਆਪਣੇ ਆਪ ਨੂੰ ਬੱਜ ਲਓ ਕਿ ਅਸੀਂ ਇਹ ਕੰਮ ਕਰਨਾ। ਜਿਹੜਾ ਤੁਹਾਡਾ ਕੰਫਰਟ ਲੈਵਲ ਆ ਨਾ, ਉਹਨੂੰ ਕੰਫਰਟ ਲੈਵਲ 'ਚੋਂ ਬਾਹਰ ਨਿਕਲੋਗੇ, ਤੁਹਾਨੂੰ ਨਾ ਆਦਤ ਪੈ ਗਈ ਆ, ਅਸੀਂ ਇੰਨੇ ਕੁ ਪ੍ਰਧਾਨਗੀ ਗਰੁੱਪ 'ਚ, ਅਸੀਂ ਇੰਨੀਆਂ ਕੁ ਲੜਾਈਆਂ 'ਚ, ਜਾਂ ਅਸੀਂ ਇੰਨੇ ਕੁ ਸਰਕਲ 'ਚ ਘੁੰਮਣਾ ਵਾ ਤੇ ਮਾੜੇ ਕੰਮਾਂ 'ਚ ਪਏ ਆ, ਜਾਂ ਤਾਂ ਨਸ਼ੇ ਕਰ ਲਓ, ਆਸ਼ਕੀਆਂ ਕਰ ਲਓ, ਪ੍ਰਧਾਨਗੀਆਂ ਕਰ ਲਓ, ਇਹ ਚੀਜ਼ਾਂ ਦਾ ਨਾ ਕੋਈ ਫਾਇਦਾ ਨਹੀਂ। ਆਪਾਂ ਨੂੰ ਕੰਫਰਟ ਜ਼ੋਨ 'ਚੋਂ ਬਾਹਰ ਨਿਕਲਣਾ ਹੀ ਪੈਣਾ ਵਾ। ਇੱਕ ਮੈਂ ਕਿਤੇ ਸੁਣਿਆ ਸੀਗਾ ਕਿ ਇੱਕ ਨਾ ਮੇਂਢਕ ਹੁੰਦਾ ਵਾ, ਮੇਂਢਕ ਨੂੰ ਨਾ ਪਾਣੀ 'ਚ ਰਹਿਣ ਦੀ ਆਦਤ ਹੁੰਦੀ ਆ, ਉਹਨੂੰ ਬੰਦਾ ਨਾ ਬੋਲ ਦੇ ਵਿੱਚ ਰੱਖ ਕੇ ਪਾਣੀ ਦੇ ਵਿੱਚ ਤੇ ਮੇਂਢਕ ਨੂੰ ਛੱਡ ਦਿੰਦਾ ਵਾ। ਉਹ ਕੀ ਕਰਦੇ ਕਿ ਥੱਲੋਂ ਨਾ ਟੈਂਪਰੇਚਰ ਵਧਾ ਦਿੰਦੇ ਪਾਣੀ ਦਾ, ਉਹ ਪਾਣੀ ਗਰਮ ਹੋਣ ਲੱਗ ਜਾਂਦਾ ਵਾ। ਹੌਲੀ ਹੌਲੀ ਮੇਂਢਕ ਕੰਫਰਟ ਜ਼ੋਨ ਦੇ ਹਿਸਾਬ ਨਾਲ ਆਪਣਾ ਟੈਂਪਰੇਚਰ ਨੂੰ ਚੇਂਜ ਕਰਦਾ ਰਹਿੰਦਾ ਵਾ ਕਿ ਯਾਰ ਮੈਂ ਤਾਂ ਪਾਣੀ 'ਚ ਮੈਂ ਤਾਂ ਪਾਣੀ 'ਚ ਹੀ ਰਹਿਣਾ ਵਾ, ਜੇ ਮੈਂ ਬਾਹਰ ਗਿਆ ਤਾਂ ਮਰ ਜਾਣਾ। ਉਹਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਕਈ ਵਾਰੀ ਤੇਰਾ ਕੰਫਰਟ ਜ਼ੋਨ ਹੀ ਤੇਰਾ ਘਾਟਾ ਕਰਾ ਸਕਦਾ ਵਾ, ਕਿ ਜਿਹੜੀ ਚੀਜ਼ ਦੀ ਤੈਨੂੰ ਆਦਤ ਪਈ ਹੋਈ ਹੈ ਇਹ 'ਚ ਵੀ ਤੂੰ ਸਫਲ ਨਹੀਂ ਹੋਣਾ। ਉਹ ਐਂਡ ਤੇ ਟੈਂਪਰੇਚਰ ਤੇਜ਼ ਹੁੰਦਾ ਰਹਿੰਦਾ ਵਾ, ਮੇਂਢਕ ਬਦਲਦਾ ਰਹਿੰਦਾ ਬਦਲਦਾ ਰਹਿੰਦਾ, at the end of the day ਉਹ ਮਰ ਹੀ ਜਾਂਦਾ ਗਰਮ ਪਾਣੀ ਦੇ ਵਿੱਚ। ਬਸ ਉਹਦੀ ਸੋਚ ਕੀ ਸੀਗੀ ਕਿ ਯਾਰ ਜੇ ਮੈਂ ਆਪਣੇ ਜਿਹੜੇ ਕੰਮ ਮੈਂ ਹੁਣ ਕਰਦਾ, ਮੈਂ ਜਿਹੜੀ ਚੀਜ਼ ਮੇਰੇ ਕੰਫਰਟ ਜ਼ੋਨ ਹੁਣ ਹੈ, ਅਗਰ ਮੈਨੂੰ ਛੱਡਤਾ ਤੇ ਮੇਰਾ ਗੁਜ਼ਾਰਾ ਨਹੀਂ ਹੈ। ਕੀ ਪਤਾ ਕਿਤੇ ਹੋਰ ਜਾ ਕੇ ਗੁਜ਼ਾਰਾ ਹੋ ਜਾਂਦਾ, ਕਿਸੇ ਹੋਰ ਜਗ੍ਹਾ ਤੇ, ਕਿਸੇ ਹੋਰ ਪਾਣੀ 'ਚ ਚੱਲ ਜਾਂਦਾ। ਪਰ ਗੱਲ ਉੱਥੇ ਆ ਗਈ ਨਾ, ਉਹ ਬੰਦੇ ਨੇ ਆਪਣੀ ਕੰਫਰਟ ਜ਼ੋਨ ਨੂੰ ਰੱਖਿਆ ਤੇ ਉੱਥੇ ਹੀ ਮਰ ਗਿਆ। ਇਸ ਕਰਕੇ ਮੈਂ ਇਹ ਚਾਹੁੰਦਾ ਕਿ ਸਾਡੇ ਕੋਲ ਨਾ ਹਰੇਕ ਕੋਲ ਐਲਡਰ ਹੁੰਦੇ ਨੇ ਵੱਡੇ, ਤੇ ਸਾਨੂੰ ਸਮਝਾਉਣ ਵਾਸਤੇ ਸਾਡੀ ਸੁਸਾਇਟੀ 'ਚ ਬੜੇ ਸੀਨੀਅਰ ਮੈਂਬਰ ਨੇ। ਪਲੱਸ ਸਾਡਾ ਹੁਸੈਨਪੁਰਾ ਏਰੀਆ ਪੈਂਦਾ ਸਾਡੇ ਕੋਲੇ ਦਾ, ਤੇ ਸਾਡੇ ਹੁਸੈਨਪੁਰੇ ਦੇ ਸਰਪੰਚ ਸਰਦਾਰ ਮਨਮੋਹਨ ਸਿੰਘ ਜੀ, ਜਿਨ੍ਹਾਂ ਤੋਂ ਅਸੀਂ ਬਹੁਤ ਜ਼ਿਆਦਾ ਸਿੱਖਿਆ ਲੈਂਦੇ ਹਾਂ ਕਿ ਤੁਸੀਂ ਸਾਡੇ ਤੋਂ, ਉਹ ਸਾਨੂੰ ਇਹ ਸਮਝਾਉਂਦੇ ਕਿ ਤੁਸੀਂ ਸਾਡੇ ਤੋਂ ਛੋਟੇ ਹੋ, ਅਸੀਂ ਉਹ ਨਹੀਂ ਚਾਹੁੰਦੇ ਕਿ ਜੋ ਗਲਤੀਆਂ ਸਾਡੇ ਟਾਈਮ 'ਚ ਲੋਕਾਂ ਨੇ ਕੀਤੀਆਂ ਅਸੀਂ ਤੁਹਾਨੂੰ ਕਰਨ ਦਈਏ। ਤਾਂ ਮੌਕੇ ਮੌਕੇ ਤੇ ਸਾਨੂੰ ਸਮਝਾਈ ਜਾਂਦੇ ਨੇ। ਤਾਂ ਆਪਣੇ ਹਰ ਕਿਸੇ ਕੋਲ ਇੱਕ ਨਾ ਇੱਕ ਇਹੋ ਜਿਹਾ ਐਲਡਰ ਪਰਸਨ ਜ਼ਰੂਰ ਹੁੰਦਾ ਵਾ ਜਿਹਦੇ ਨਾਲ ਆਪਾਂ ਗੱਲਬਾਤ ਸ਼ੇਅਰ ਕਰਕੇ ਜਿਹਦੇ ਤੋਂ ਆਪਾਂ ਸਲਾਹ ਲਈਏ, ਤੇ ਅਸੀਂ ਸਲਾਹ ਇਹਨਾਂ ਕੋਲੋਂ ਲੈਂਦੇ ਹਾਂ।
ਸੋ ਹੁਸੈਨਪੁਰਾ ਪਿੰਡ ਦੇ ਸਰਪੰਚ ਸਾਹਿਬ ਨਾਲ ਵੀ ਗੱਲ ਕਰਾਂਗੇ। ਸਰ, ਤੁਸੀਂ ਥੋੜਾ ਜਿਹਾ ਨਜ਼ਦੀਕ ਆ ਜਾਓ ਤਾਂ ਜੋ ਕੈਮਰੇ ਮੂਹਰੇ ਪ੍ਰੋਪਰ ਆਪਾਂ ਆ ਜਾਈਏ। ਬਾਈ ਹੋਰਾਂ ਨਾਲ ਮੈਂ ਗੱਲ ਕਰਦਾ ਸੀ ਵੀ ਅੱਜ ਦੀ ਪੀੜ੍ਹੀ ਦੇ ਵਿੱਚ Patience Level ਘੱਟਦਾ ਜਾ ਰਿਹਾ। ਦਿਨੋਂ ਦਿਨ ਆਪਾਂ ਇਹ ਖਬਰਾਂ ਸੁਣਦੀਆਂ ਵੀ ਕਿਸੇ ਸ਼ਹਿਰ 'ਚ, ਕਿਸੇ ਗਲੀ 'ਚ, ਕਿਸੇ ਸੂਬੇ 'ਚ ਕਤਲ ਹੋ ਰਹੇ ਆ।
ਹਾਂਜੀ।
ਨੌਜਵਾਨ ਪੀੜ੍ਹੀ ਹੋਰ ਚੰਗੇ ਚੰਗੇ ਕੰਮਾਂ ਨੂੰ ਛੱਡ ਕੇ ਇਹਨਾਂ ਕੰਮਾਂ ਵੱਲ ਤੁਰੀ ਹੋਈ ਆ। ਕਹਿੰਦੇ ਮੁੱਛ ਦਾ ਸਵਾਲ ਬਣ ਜਾਂਦਾ ਫਿਰ ਉਸ ਤੋਂ ਬਾਅਦ।
ਹੂੰ।
ਤੁਸੀਂ ਕੀ ਸਮਝਦੇ ਹੋ ਇਹਨਾਂ ਚੀਜ਼ਾਂ ਨੂੰ ਫਿਰ?
ਮੈਂ ਇਹ ਸਮਝਦਾ ਵੀ ਨਹੀਂ, ਜਿੱਦਾਂ ਦੇਖੋ ਜੀ, ਇਹ ਯੂਥ ਆ ਸਾਡੇ ਹੁਸੈਨਪੁਰੇ ਦਾ, ਬਹੁਤ ਵਧੀਆ ਕੰਮ ਕਰ ਰਿਹਾ ਜੀ, ਸ ਗਰੀਬਾਂ ਦੀ ਮਦਦ ਕਰ ਰਹੇ ਆ ਜੀ, ਹੋਰ ਖੇਡਾਂ ਲਿਜਾ ਰਹੇ ਆ ਜੀ।
ਹਾਂ ਹਾਂ ਹੂੰ
ਮੈਂ ਸਾਰੇ ਯੂਥ ਨੂੰ ਇਹੀ ਕ- ਚੈ- ਕਹਿਣਾ ਚਾਹੁੰਦਾ ਵਾਂ ਵੀ ਜਿੱਦਾਂ ਇਹ ਕ- ਕਰਦੇ ਆ, ਇਹਨਾਂ ਦੇ ਨਾਲ ਮ- ਜੁੜ ਕੇ ਵੀ ਇਹਨਾਂ ਨਾਲ ਆਪਣੇ ਅਸੀਂ ਜਿੰਮ ਵੀ ਖੋਲ੍ਹਿਆ, ਇਹਨਾਂ ਨਾਲ ਤਾਲਮੇਲ ਬਣਾ ਕੇ ਆਪਣੇ ਵਧੀਆ ਕੰਮ ਕਰਨ ਅਤੇ ਸਮਾਜ ਦੇ ਵਿੱਚ ਵੇਚਣ, ਸਾਰੇ ਸਮਾਜ ਨੂੰ ਵੀ ਪਤਾ ਲੱਗਦਾ, ਚੰਗੇ ਮੁੰਡੇ ਨਸ਼ਿਆਂ ਤੋਂ ਦੂਰ ਰਹਿਣ ਜਾਣੀ ਕਿ।
ਹੂੰ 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 ਨਸ਼ਿਆਂ ਤੋਂ ਦੂਰ ਹੈ।
ਹਾਂਜੀ।
ਸੋ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ ਆ। ਔਰ ਜਾਂਦੇ ਜਾਂਦੇ ਇੱਕ ਸਵਾਲ ਮੈਂ ਜ਼ਰੂਰ ਹਰਸ਼ ਬਾਈ ਤੋਂ ਲੈਣਾ ਚਾਹੂੰਗਾ ਕਿ ਬਾਈ, ਕੁੜੀਆਂ ਪਿੱਛੇ ਬਹੁਤ ਲੜਾਈਆਂ ਹੁੰਦੀਆਂ, ਇਹ ਮੈਂ ਸਵਾਲ ਮੇਰੇ ਦਿਮਾਗ 'ਚ ਚੱਲਦਾ ਸੀਗਾ, ਮੈਂ ਇਹ ਸਵਾਲ ਜ਼ਰੂਰ ਲੈਣਾ ਚਾਹੂੰਗਾ। ਕਹਿੰਦੇ ਕਾਲਜ 'ਚ ਅਸੀਂ ਪੜ੍ਹਦੇ ਹਾਂ, ਸਹੇਲੀ ਬਣ ਗਈ ਤੇ ਫਲਾਣੇ ਮੁੰਡੇ ਨੇ ਛੇੜਤਾ ਤੇ ਚੱਕ ਲਓ ਜੀ ਉਹਨੂੰ। ਬਾਹਰ ਵੀ ਇਹੀ ਸਿਸਟਮ ਹੈ। ਮੰਨ ਲਓ ਸਹੇਲੀ ਨੇ ਕਹਿ ਤਾ ਵੀ ਮੁੰਡਾ ਮੈਨੂੰ ਛੇੜਦਾ, ਮੈਨੂੰ ਮੈਨੂੰ ਦੇਖਦਾ ਹੈਗਾ, ਉਹਦੇ ਮਗਰ ਲੱਗ ਕੇ ਚੱਲ ਜਾਂਦੇ। ਉਹ ਭੁੱਲ ਜਾਂਦੇ ਆ ਵੀ ਤੇਈ ਚੌਵੀ ਸਾਲ ਤੁਹਾਨੂੰ ਮਾਂ-ਬਾਪ ਨੇ ਪਾਲਿਆ ਤੁਹਾਡੇ, ਤੇ ਤੁਸੀਂ ਤਿੰਨ ਚਾਰ ਮਹੀਨਿਆਂ ਦੀ ਆਈ ਦੇ ਪਿੱਛੇ ਆਪ ਦੀ ਜ਼ਿੰਦਗੀ ਦਾਅ ਤੇ ਲਾ ਦਿੰਦੇ ਹੋ।
ਚੋਟੀ ਤੇ ਭਾਈ ਤੁਸੀਂ ਇੰਟਰਵਿਊਅਰ ਹੋ, ਬੰਦਾ ਸੋਚਦਾ ਕਿ ਹਾਂ ਵੀ ਇਦਾਂ ਹੀ ਨਹੀਂ ਕੰਮ ਫੜਿਆ, ਕੋਈ ਸੋਚ ਕੇ ਫੜਿਆ ਵਾ ਕਿ ਅਨਐਕਸਪੈਕਟਡਲੀ ਐਡਾ ਵੱਡਾ ਕੁਐਸਚਨ ਪੁੱਛਣਾ ਬੰਦੇ ਦੇ ਰੋਂਗਟੇ ਖੜੇ ਕਰ ਦਿੰਦਾ।
ਹਾਂ
ਪਰ ਮੈਂ ਵੀ ਫਿਰ ਯਸ਼ ਆ, ਮੇਰੇ ਕੋਲ ਕਿਸੇ ਚੀਜ਼ ਗੱਲ ਦਾ ਜਵਾਬ ਨਾ ਹੋਵੇ, ਇਦਾਂ ਹੋ ਨਹੀਂ ਸਕਦਾ।
ਜੀ ਜੀ
ਦੇਖੋ ਵੀਰੇ, ਜਿਹੜੀਆਂ ਕੁੜੀਆਂ ਪਿੱਛੇ ਲੜਾਈਆਂ ਹੁੰਦੀਆਂ ਨੇ, ਮੈਂ ਨਾ ਇਸ ਗੱਲ ਤੋਂ ਸ਼ਾਇਦ ਕੁਝ ਜਾਣੇ ਆਫੈਂਡ ਹੋਣ, ਕੁਝ ਮੇਰੀਆਂ ਭੈਣਾਂ ਇਹ ਵੀਡੀਓ ਦੇਖਣਗੀਆਂ ਉਹ ਆਫੈਂਡ ਹੋ ਸਕਦੀਆਂ ਨੇ, ਕੁਝ ਮੇਰੀਆਂ ਦੋਸਤ ਦੇਖਣਗੀਆਂ, ਕੁਝ ਮੁੰਡੇ ਮੇਰੇ ਦੋਸਤ ਮੇਰੇ ਭਰਾ ਦੇਖਣਗੇ, ਆਫੈਂਡ ਹੋ ਸਕਦੇ ਆ।
ਹਾਂ ਹਾਂ
ਪਰ ਕੁੜੀਆਂ ਪਿੱਛੇ ਨਾ ਲੜਾਈਆਂ, ਦੇਖੋ ਇਹ ਸਾਡੀ ਨਾ ਉਮਰ ਹੀ ਇਹੀ ਆ, ਇਸ ਉਮਰ 'ਚ ਜਿੰਨਾ ਕੁ ਮੈਂ ਸਿੱਖਿਆ ਭਾਜੀ ਬਚਪਨੇ ਤੋਂ, ਕੋਈ ਚੀਜ਼ ਨਾ ਪਰਮਾਨੈਂਟ ਨਹੀਂ ਹੁੰਦੀ ਵੀਰੇ, ਹਰ ਚੀਜ਼ ਟੈਂਪਰੇਰੀ ਆ।
ਹੂੰ ਪਰਮਾਨੈਂਟ ਨਹੀਂ ਹੁੰਦੀ, ਬਿਲਕੁਲ।
ਤੁਸੀਂ ਆਪ ਸੋਚੋ, ਤੁਹਾਡੀ ਵੀਹ ਸਾਲ ਦੀ ਉਮਰ ਆ, ਪੱਚੀ 'ਚ ਤੁਹਾਡਾ ਜਾ ਕੇ ਵਿਆਹ ਹੋਣਾ।
ਹਾਂ ਹਾਂ
ਇਹ ਜਿਹੜੇ ਕਾਲਜਾਂ ਦੇ ਰਿਲੇਸ਼ਨ ਆ ਬਾਈ ਛੇ ਮਹੀਨੇ ਚੱਲਦੇ ਆ, ਸਾਲ ਚੱਲਦੇ ਆ, ਇਹ ਤੁਹਾਡੇ ਨਾਲ ਕੀ ਤੁਹਾਡੇ ਵਿਆਹ ਤੱਕ ਜੁੜਨਗੇ?
ਛੇ ਮਹੀਨੇ ਚੱਲਦੇ ਆ, ਬਿਲਕੁਲ।
ਮੈਨੂੰ ਦੱਸੋ।
ਹਾਂ
ਆਪਾਂ ਇਹ ਚੀਜ਼ਾਂ ਪਿੱਛੇ ਲੜ ਕੇ ਆਪਣੀ ਬੇਇੱਜ਼ਤੀ ਕਰਾ ਰਹੇ ਹਾਂ ਵੀਰੇ।
ਹਾਂ ਹੂੰ
ਤੁਸੀਂ ਉੱਥੋਂ ਲੰਘੋ, ਤੁਸੀਂ ਮੈਂ ਕਹਿੰਦਾ ਲੜਾਈ ਤਾਂ ਵੈਸੇ ਕਰੋ ਹੀ ਨਾ।
ਹਾਂ
ਜੇ ਕਿਸੇ ਨੇ ਰੁਤਬੇ ਦੀ ਲੜਾਈ ਕੀਤੀ ਨਾ, ਬੰਦਾ ਕਹਿੰਦਾ ਯਾਰ ਇਹਦੇ ਉਹਨਾਂ ਨਾਲ ਲੜਾਈ ਹੋਈ ਸੀ।
ਹਾਂ
ਤੁਸੀਂ ਆਪ ਇੱਦਾਂ ਦਾ ਬੰਦਾ ਲੱਗੇ ਉਹਨੇ ਪਤਾ ਕੀ ਨਾ, ਯਾਰ ਇਹ ਤਾਂ ਕੁੜੀ ਪਿੱਛੇ ਲੜਿਆ ਸੀਗਾ। ਕੁੜੀ ਪਿੱਛੇ ਲੜਿਆ ਕਿਉਂ ਸੀਗਾ?
ਹਾਂ
ਦੇਖੋ ਕੁੜੀ ਅਗਰ ਆਪਾਂ ਕਿਸੇ ਨਾਲ ਰਿਲੇਸ਼ਨ 'ਚ ਆ ਤੇ ਉਹ ਕੁੜੀ ਦੀ ਨਾ ਇਹ ਰਿਸਪੋਂਸੀਬਿਲਿਟੀ ਬਣ ਜਾਂਦੀ ਹੈ ਕਿ ਮੈਂ ਆਪਣੇ ਬੰਦੇ ਦਾ ਜਾਂ ਆਪਣੇ ਬੋਆਏਫਰੈਂਡ ਦਾ ਜਾਂ ਜਿਹਦੇ ਨਾਲ ਉਹਦਾ ਰੋਕਾ ਹੋਇਆ ਵਾ ਉਸ ਚੀਜ਼ ਦੀ ਨਾ ਇੱਜ਼ਤ ਬਣਾ ਕੇ ਰੱਖਾਂ, ਕਿ ਉਹ ਬੰਦੇ ਦੀ ਇੱਜ਼ਤ ਮੇਰੀ ਇੱਜ਼ਤ ਆ, ਕਿ ਜੇ ਮੈਂ ਕੱਲ੍ਹ ਨੂੰ ਕਿਸੇ ਹੋਰ ਕੁੜੀ ਨਾਲ, ਕਿਸੇ ਹੋਰ ਮੁੰਡੇ ਨਾਲ ਬਾਹਰ ਗੱਲ ਕਰ ਲਈ ਤਾਂ ਮੇਰਾ ਕੁਝ ਨਹੀਂ ਜਾਏਗਾ, ਪਰ ਜਿਹਦੇ ਨਾਲ ਮੇਰਾ ਵਿਆਹ ਹੋਣਾ ਬੰਦੇ ਦੀ ਇੱਜ਼ਤ ਰੁਲ ਜਾਏਗੀ।
ਹੂੰ ਹੂੰ ਇੱਜ਼ਤ ਬਣਾ ਕੇ ਰੱਖ। ਹੂੰ
ਇਸ ਕਰਕੇ ਮੈਂ ਮੁੰਡਿਆਂ ਨੂੰ ਤਾਂ ਚਲੋ ਕੁਝ ਨਹੀਂ ਕਹਿੰਦਾ, ਮੁੰਡਿਆਂ ਦਾ ਤਾਂ ਉੱਦਾਂ ਹੀ Patience Level ਇੰਨਾ ਘੱਟ ਆ, ਆਪਾਂ ਐਡੀ ਵੱਡੀ ਗੱਲਬਾਤ ਕਰ ਲਈ Patience Level ਨੂੰ ਹੀ ਲੈ ਕੇ।
ਇੱਜ਼ਤ ਰੋਲ ਹੂੰ
ਮੈਂ ਕੁੜੀਆਂ ਨੂੰ ਹੀ ਥੋੜ੍ਹਾ ਜਿਹਾ, ਆਪਣੀਆਂ ਭੈਣਾਂ ਨੂੰ ਜਾਂ ਆਪਣੇ ਦੋਸਤਾਂ ਨੂੰ ਇਹ ਸੁਨੇਹਾ ਲਾਊਂਗਾ ਕਿ ਨਾ ਜੇ ਤੁਸੀਂ ਕਿਸੇ ਨਾਲ ਰਿਲੇਸ਼ਨ 'ਚ ਹੋ ਤੇ ਤੁਸੀਂ ਨਾ ਉਸ ਬੰਦੇ ਦਾ ਥੋੜ੍ਹਾ ਜਿਹਾ ਮਾਣ ਰੱਖੋ ਕਿ ਉਹ ਬੰਦੇ ਦੀ ਇੱਜ਼ਤ ਆ ਯਾਰ, ਉਹ ਬੰਦੇ ਦੀ ਇੱਜ਼ਤ ਕਰਕੇ ਤੁਸੀਂ ਬਾਹਰ ਖਰਾਬ ਨਾ ਹੋਵੋ।
ਕਿਉਂਕਿ ਉਹ ਵੀ ਕਿਸੇ ਮਾਂ ਦਾ ਪੁੱਤ ਹੀ ਆ।
ਉਹ ਵੀ ਕਿਸੇ ਮਾਂ ਦਾ ਪੁੱਤ ਆ, ਉਹਨੂੰ ਤੁਸੀਂ ਲੜਵਾਉਂਦੇ ਪਏ ਹੋ, ਉਹਦਾ ਘਾਟਾ ਨਹੀਂ ਹੋਣਾ, ਉਹਦੇ ਸੱਟਾਂ ਨਹੀਂ ਲੱਗਣੀਆਂ। ਉਹ ਚਾਰ ਬੰਦਿਆਂ 'ਚ ਹੁਣ ਮੇਰੇ ਨੋਨ 'ਚ ਵਾਧੂ ਇੱਦਾਂ ਦੇ ਲੋਕ ਨੇ ਜਿਹਨੇ ਨਹੀਂ ਬੰਦੇ ਬੰਦੇ ਵਧੀਆ ਨੇ, ਪਰ ਨਹੀਂ ਹੁਣ ਜਿਹੜੇ ਉਹਨਾਂ ਨਾਲ ਰਿਲੇਸ਼ਨ 'ਚ ਆ, ਕੁੜੀਆਂ ਦੀ ਵੀ ਨਹੀਂ ਗਲਤੀਆਂ, ਕੁੜੀਆਂ ਨੂੰ ਆਦਤਾਂ ਪਈਆਂ ਹੋਈਆਂ ਬਾਹਰ ਗੱਲ ਕਰਨ ਦੀਆਂ। ਉਹ ਫਿਰ ਕੀ ਹੁੰਦਾ ਵਾ ਕਿ ਮੁੰਡੇ ਆਪਣੀ ਜਿਹਦੇ ਨਾਲ ਉਹ ਰਿਲੇਸ਼ਨ 'ਚ ਆ ਉਹਦੇ ਕਰਕੇ ਬਾਹਰ ਉੱਠਣਾ ਬੈਠਣਾ ਛੱਡ ਜਾਂਦੇ ਆ ਕਿ ਸਾਡੀ ਤਾਂ ਯਾਰ ਇੱਜ਼ਤ ਹੀ ਨਹੀਂ ਹੈਗੀ, ਸਾਡੀ ਕੁੜੀ ਨੇ ਇੱਜ਼ਤ ਗਵਾਤੀ। ਪਰ ਮੈਂ ਉਹ ਮੁੰਡਿਆਂ ਨੂੰ ਵੀ ਇਹੀ ਕਹਿਣਾ ਚਾਹੁੰਦਾ ਵਾਂ ਕਿ ਯਾਰ ਤੁਹਾਡੀ ਇੱਜ਼ਤ ਨਹੀਂ ਗਈ, ਤੁਹਾਡੀ ਕੋਈ ਗਲਤੀ ਨਹੀਂ, ਤੁਸੀਂ ਆਪਣੇ ਵੱਲੋਂ ਕਿਸੇ ਨੂੰ ਪਿਆਰ ਕੀਤਾ, ਬਹੁਤ ਵਧੀਆ ਕੀਤਾ, ਅੱਗੋਂ ਕੁੜੀ ਨੇ ਨਹੀਂ ਵਧੀਆ ਰਿਸਪੌਂਸ ਕੀਤਾ, ਤੇ ਇਹ ਕੋਈ ਤੁੱਕ ਨਹੀਂ ਬਣਦਾ ਕੁੜੀਆਂ ਪਿੱਛੇ ਲੜਨ ਦਾ। ਤੇ ਕੁੜੀਆਂ ਨੂੰ ਵੀ ਮੈਂ ਇਹੀ ਕਹੂੰਗਾ ਕਿ ਯਾਰ at the end of the day ਲੜਾਈਆਂ ਵਗੈਰਾ 'ਚ ਨਾ ਇਨਵੋਲਵ ਕਰੋ ਮੁੰਡਿਆਂ ਨੂੰ। ਜੇ ਤੁਹਾਡਾ ਕੋਈ ਆਪਣਾ ਪਰਸਨਲ ਮਸਲਾ ਵਾ ਤੇ ਉਹਨੂੰ ਕੁੜੀਆਂ ਦਾ ਕੁੜੀਆਂ ਨਾਲ ਜਾਂ ਕੁੜੀਆਂ ਦਾ ਮੁੰਡਿਆਂ ਨਾਲ ਰਿਜ਼ੋਲਵ ਕਰਕੇ ਆਪਣੇ ਉਹਦੇ ਤੇ ਨਾ ਗੱਲ ਆਉਣ ਦਿਓ, ਕਿਉਂਕਿ ਉਹਦੀ ਇੱਜ਼ਤ ਤੁਹਾਡੇ ਨਾਲ ਹੈ। ਕੱਲ੍ਹ ਨੂੰ ਜੇ ਉਹਨੂੰ ਕੁਛ ਹੋ ਗਿਆ ਜਾਂ ਉਹਦੀ ਬਦਨਾਮੀ ਹੋ ਗਈ, ਤੁਹਾਡੇ ਘਰਦਿਆਂ ਨੇ ਵਿਆਹ ਥੋੜ੍ਹੀ ਕਰਨ ਦੇ ਦੇਣਾ।
ਸੋ ਬਹੁਤ ਸ਼ੁਕਰੀਆ ਬਾਈ, ਆਪਣੇ ਨਾਲ ਤੁਸੀਂ ਗੱਲਬਾਤ ਕੀਤੀ ਹੈ। ਔਰ ਜਦੋਂ ਵੀ ਮੈਂ ਤੁਹਾਨੂੰ ਫੋਨ ਲਾਨਾ, ਤੁਸੀਂ ਇਹੀ ਕਹਿੰਦੇ ਹੋ ਵੀ ਆ ਜਾਓ ਬਾਈ, ਕੋਈ ਚੱਕਰ ਨਹੀਂ ਹੈਗਾ। ਔਰ ਅੱਗੇ ਵੀ ਬਹੁਤ ਸਾਰੀਆਂ ਮੁਲਾਕਾਤਾਂ ਅਸੀਂ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਕਰਦੇ ਰਵਾਂਗੇ ਜੀ। ਸੋ ਬਿਲਕੁਲ ਉਮੀਦ ਕਰਦੇ ਹਾਂ ਇਹ ਗੱਲਬਾਤ ਤੁਹਾਨੂੰ ਚੰਗੀ ਲੱਗੀ ਹੋਊਗੀ। ਜੇ ਚੰਗੀ ਲੱਗੀ ਹੈ ਦੋਸਤੋ, ਸ਼ੇਅਰ ਜ਼ਰੂਰ ਕਰ ਦਿਓ। ਇਸੇ ਤਰ੍ਹਾਂ ਦੀਆਂ ਹੋਰ ਵੀ ਨਵੀਂ ਨਵੀਂ ਵੀਡੀਓਜ਼ ਇਸੇ ਚੈਨਲ ਦੇ ਉੱਤੇ ਤੁਹਾਡੇ ਨਾਲ ਰੂਬਰੂ ਕਰਦੇ ਰਵਾਂਗੇ। ਬਣੇ ਰਹੋ ਸਾਡੇ ਨਾਲ, ਧੰਨਵਾਦ।